ਭਾਜੀ, ਘਰ ਵਰਗੇ ਪਰੌਂਠੇ ਹੁੰਦੇ ਆ ਜੀ ਮੇਰੇ ਕੋਲ।
ਜੀ, ਕਿੰਨੇ ਤਰ੍ਹਾਂ ਦੇ ਪਰੌਂਠੇ ਨੇ?
ਭਾਜੀ, ਪੰਜ ਛੇ ਤਰ੍ਹਾਂ ਦੇ ਪਰੌਂਠੇ ਹੁੰਦੇ ਨੇ ਭਾਜੀ, ਆਲੂ ਦਾ, ਗੋਭੀ ਦਾ, ਪਿਆਜ਼ ਦਾ, ਪਨੀਰ ਦਾ।
ਤੇ
ਔਰ ਮਿਕਸ ਪਰੌਂਠਾ। ਸਰ, ਸਟਾਰਟਿੰਗ ਤੋਂ ਮੇਰੇ ਮਦਰ ਔਰ ਫਾਦਰ ਦਾ ਮੇਰਾ, ਉਹਨਾਂ ਦਾ ਸਵੀਟ ਸ਼ਾਪ ਸੀ ਸਾਡੀ ਸਰ। ਉੱਦਾਂ ਮੈਂ ਹਲਵਾਈ ਦਾ ਕੰਮ। ਸਰ, ਸਾਡੇ ਦੋਨਾਂ ਦੀ ਸਪੋਰਟ ਇੱਕੋ ਵਰਗੀ ਹੁੰਦੀ ਹੈ ਦੋਨਾਂ ਨੂੰ ਇੱਕ, ਮਤਲਬ ਉਹਨਾਂ ਨੂੰ ਮੇਰੀ ਸਪੋਰਟ ਹੈ, ਮੈਨੂੰ ਉਹਨਾਂ ਦੀ ਸਪੋਰਟ ਹੈ। ਆਪਣਾ ਘਰ-ਬਾਰ ਚਲਾਉਣ ਵਾਸਤੇ ਆਪਣੇ ਹਸਬੰਡ ਦੀ ਵਾਈਫ ਹੈਲਪ ਕਰਨ ਔਰ ਹਸਬੰਡ ਆਪਣੀ ਵਾਈਫ ਦੀ ਹੈਲਪ ਕਰਨ। ਤੇ ਆ ਹੁਣ ਵੀ ਮੈਡਮ ਕਲਕੱਤਾ ਤੋਂ ਆਏ ਹੋਏ ਤੇ ਇੱਥੇ ਵਿਜ਼ਿਟ ਕੀਤੀ ਹੋਈ ਆ। ਸਰ, ਬਸ ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਬਸ ਸਾਰੇ ਜਣੇ ਵਧੀਆ ਤਰੀਕੇ ਰਹਿਣ, ਮਿਲ ਜੁਲ ਕੇ ਰਹਿਣ ਤੇ ਸਾਰੇ ਸੁਰੱਖਿਅਤ ਰਹਿਣ ਆਪਣੇ ਆਪਣੇ ਘਰਾਂ ਵਿੱਚ। ਸਰ, ਮੈਂ ਤਾਂ ਇਹੀ ਕਹਿਣਾ ਚਾਹੂੰਗੀ ਕਿ ਬੋਲਡ ਬਣੋ, ਆਪਣੇ ਘਰੋਂ ਦੀ ਬਾਹਰ ਨਿਕਲੋ। ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈ ਕਿ ਅਗਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਮਨ ਦੇ ਵਿੱਚ ਡਰ ਹੈ ਤਾਂ ਬਾਹਰ ਨਿਕਲ ਕੇ ਦੇਖੋਗੇ ਦੁਨੀਆ ਨੂੰ, ਤਾਂ ਹੀ ਤੁਸੀਂ ਦੁਨੀਆ ਬਾਰੇ ਜਾਣ ਸਕੋਗੇ।
ਟੇਸਟ ਤਾਂ ਬਹੁਤ ਯਮੀ ਹੈ। ਮੈਂ ਤਾਂ ਦੁਬਾਰਾ ਸੈਕਿੰਡ ਟਾਈਮ ਆਈ ਹਾਂ, ਮੈਂ ਫਸਟ ਟਾਈਮ ਹੀ ਕੱਲ੍ਹ ਟਰਾਈ ਕੀਤਾ ਸੀਗਾ। ਅੱਜ ਕੱਲ੍ਹ ਲੇਡੀਜ਼ ਦਾ ਕੋਈ ਉਹ ਨਹੀਂ ਹੈਗਾ ਕਿ ਮਤਲਬ ਕੋਈ ਕੁੜੀ ਹੈ, ਮੁੰਡਾ ਹੈ, ਕੋਈ ਡਿਫਰੈਂਸ ਨਹੀਂ ਹੈ। ਇਹ ਤਾਂ ਆਪਣੀ ਸੋਚ ਆ। ਜਿੰਨੀ ਅਸੀਂ ਪੋਜ਼ਿਟਿਵ ਸੋਚ ਰੱਖਾਂਗੇ, ਅੱਗੇ ਬੰਦਾ ਉਹਦਾ ਹੀ ਸਟਰਗਲ ਨਾਲ ਹੀ ਬੰਦਾ ਵੱਧਦਾ ਨਾ। ਗਲਤ ਨਿਗਾਹ 'ਚ ਨਹੀਂ ਦੇਖਣਾ ਚਾਹੀਦਾ। ਇੱਥੇ ਮੈਂ ਦੇਖਿਆ, ਟੂ ਬੀ ਫਰੈਂਕ, ਬੜੇ ਇਹੋ ਜਿਹੇ ਹੈਗੇ, ਕੋਈ ਲੇਡੀਜ਼ ਬਹੁਤ ਸੇਫ ਨਹੀਂ ਹੈ, ਬੜਾ ਖਰਾਬ ਲੱਗਦਾ ਹੈ। ਟਰੀਟ ਕੀਤਾ ਜਾਂਦਾ। ਉਹਨਾਂ ਚੀਜ਼ਾਂ ਤੋਂ ਅਜੇ ਉਹ ਬੋਲਡਨੈਸ ਨਹੀਂ ਜੋ ਸਾਡੇ ਕੈਲਕਟਾ ਅਕੋਰਡਿੰਗ, ਬਟ ਸਾਨੂੰ ਪਤਾ ਅਸੀਂ ਸਹੀ ਹਾਂ। ভালো লেগেছে আমার খেয়ে, মানে আমি এই জন্য সেকেন্ড টাইম এসেছি। আর এটাই বলবো সবাইকে যে একবার এসে এখানে ট্রাই করো।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Headlines24 ਤੇ ਮੈਂ ਅਮਿਤ। ਲੇਟ ਨਾਈਟ 12 ਵੱਜ ਚੁੱਕੇ ਨੇ ਤੇ ਮੈਂ ਇੱਕ ਅਜਿਹੇ ਸਟਾਲ ਤੇ ਤੁਹਾਨੂੰ ਲੈ ਕੇ ਪਹੁੰਚਿਆ ਜਿੱਥੇ ਦੀਦੀ ਨੇ ਨਾਲ ਮੇਰੇ ਤੇ ਪਰੌਂਠਿਆਂ ਦੀ ਰੇਹੜੀ ਲਾਈ ਹੋਈ ਹੈ ਦੀਦੀ ਨੇ, ਤੇ ਗੱਲਬਾਤ ਕਰਦੇ ਹਾਂ ਕਿਉਂਕਿ ਰਾਤ ਦੇ 12 ਵੱਜ ਚੁੱਕੇ ਨੇ ਤੇ ਲੇਟ ਨਾਈਟ ਜਦ ਕ੍ਰੇਵਿੰਗ ਹੁੰਦੀ ਹੈ ਤਾਂ ਕੁਝ ਅਜਿਹੀ ਚੀਜ਼ ਬੰਦਾ ਲੱਭਦਾ ਹੈ ਕਿ ਜਿਹਦੇ ਨਾਲ ਕ੍ਰੇਵਿੰਗ ਵੀ ਦੂਰ ਹੋ ਜਾਵੇ ਤੇ ਸਵਾਦ ਵੀ ਆਵੇ। ਤੇ ਦੀਦੀ ਨੇ ਨਾਲ ਗੱਲਬਾਤ ਕਰਦੇ ਹਾਂ। ਦੀਦੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਦੀਦੀ, ਕੀ ਕੁਝ ਲੈ ਕੇ ਆਏ ਹੋ ਖਾਸ ਲੁਧਿਆਣਾ ਵਾਲੇ ਨੂੰ ਦੇ ਰਹੇ ਹੋ ਸਵਾਦ ਘਰ ਦਾ ਬਣਿਆ ਹੋਇਆ?
ਭਾਜੀ, ਘਰ ਵਰਗੇ ਪਰੌਂਠੇ ਹੁੰਦੇ ਆ ਜੀ ਮੇਰੇ ਕੋਲ।
ਜੀ, ਕਿੰਨੇ ਤਰ੍ਹਾਂ ਦੇ ਪਰੌਂਠੇ ਨੇ?
ਭਾਜੀ, ਪੰਜ ਛੇ ਤਰ੍ਹਾਂ ਦੇ ਪਰੌਂਠੇ ਹੁੰਦੇ ਨੇ।
ਤੇ ਕਿਹੜਾ ਕਿਹੜਾ ਪਰੌਂਠਾ ਹੈ?
ਭਾਜੀ, ਆਲੂ ਦਾ, ਗੋਭੀ ਦਾ, ਪਿਆਜ਼ ਦਾ, ਪਨੀਰ ਦਾ ਔਰ ਮਿਕਸ ਪਰੌਂਠਾ।
ਤੇ ਓਕੇ। ਕਿੰਨੇ ਟਾਈਮ ਤੋਂ ਇੱਥੇ ਆਪਣਾ ਸਟਾਲ ਲਾਇਆ ਹੋਇਆ ਤੁਸੀਂ?
ਸਰ, ਇੱਥੇ ਮੈਨੂੰ 2 ਤੋਂ 2.5 ਮਹੀਨੇ ਹੋ ਚੁੱਕੇ।
ਇਸ ਤੋਂ ਪਹਿਲਾਂ ਕੀ ਕਰਦੇ?
ਇਸ ਤੋਂ ਪਹਿਲੇ ਵੀ ਸਰ ਮੇਰਾ ਪਰੌਂਠੇ ਦਾ ਹੀ ਕੰਮ ਸੀਗਾ। ਮੈਨੂੰ ਉਹ ਤਾਂ 1.5 ਸਾਲ ਗਿਆ ਸਰ ਪਰੌਂਠੇ ਕੰਮ ਕਰਦੇ।
ਇਸ ਤੋਂ ਪਹਿਲਾਂ ਕਿੱਥੇ ਸੀਗੇ?
ਇਸ ਤੋਂ ਪਹਿਲੇ ਸਰ ਬੱਸ ਸਟੈਂਡ।
ਤੇ ਸਟਾਰਟਿੰਗ ਤੋਂ ਹੀ ਇਸ ਬਿਜ਼ਨਸ ਦੇ ਵਿੱਚੋਂ ਜਾਂ ਮੈਰਿਜ ਤੋਂ ਬਾਅਦ ਕਿੱਦਾਂ ਇਸ ਚੀਜ਼ ਬਾਰੇ ਕਿੱਦਾਂ ਖਿਆਲ ਆਇਆ?
ਸਰ, ਸਟਾਰਟਿੰਗ ਤੋਂ ਮੇਰੇ ਮਦਰ ਔਰ ਫਾਦਰ ਦਾ ਮੇਰਾ, ਉਹਨਾਂ ਦਾ ਸਵੀਟ ਸ਼ਾਪ ਸੀ ਸਾਡੀ ਸਰ। ਉੱਦਾਂ ਮੈਂ ਹਲਵਾਈ ਦਾ ਕੰਮ
ਕਹਿ ਸਕਦੇ ਹਾਂ ਵਿਰਾਸਤ 'ਚ ਮਿਲੀ ਹੈ ਇਹ ਚੀਜ਼ਾਂ।
ਹਾਂਜੀ।
ਕਿਉਂਕਿ ਮੈਂ ਦੇਖ ਸਕਦਾ ਹਾਂ ਕਿਉਂਕਿ ਜਿਹੜੇ ਕਸਟਮਰ ਨੇ ਬੈਠੇ ਹੋਏ ਕਾਫੀ, ਹੁਣ ਰਾਤ ਦੇ 12 ਵੱਜਣ ਵਾਲੇ ਨੇ ਤੇ ਕਾਫੀ ਕਸਟਮਰਸ ਦਾ ਤਾਂਤਾ ਹੁਣ ਵੀ ਲੱਗਿਆ ਹੋਇਆ ਹੈ, ਬੈਠੇ ਹੋਏ ਨੇ, ਗੱਲਬਾਤ ਕਰ ਰਹੇ ਨੇ। ਤੇ ਜਿਹੜੇ ਨਾਲ ਨੇ ਤੁਹਾਡੇ, ਉਹ ਹਸਬੰਡ ਨੇ ਤੁਹਾਡੇ?
ਜੀ ਹਾਂਜੀ।
ਤੇ ਅੱਜ ਕੱਲ ਘਰ ਦੇ ਵਿੱਚ ਕਲੇਸ਼ ਵੀ ਹੁੰਦਾ ਵੈ, ਬਟ ਇੱਥੇ ਬੜੇ ਪ੍ਰੇਮ ਦੇ ਨਾਲ ਤੁਸੀਂ ਦੋਵੇਂ ਖੜੇ ਹੋ। ਕਿੱਦਾਂ ਦਾ ਸਪੋਰਟ ਤੁਹਾਡੇ ਵੱਲੋਂ ਵੀ ਉਹਨਾਂ ਨੂੰ ਸਪੋਰਟ ਮਿਲ ਰਿਹਾ ਹੈ ਤੇ ਉਹਨਾਂ ਦਾ ਸਪੋਰਟ ਕਿੱਦਾਂ ਹੈ?
ਸਰ, ਸਾਡੇ ਦੋਨਾਂ ਦੀ ਸਪੋਰਟ ਇੱਕੋ ਵਰਗੀ ਹੁੰਦੀ ਹੈ ਦੋਨਾਂ ਨੂੰ ਇੱਕ, ਮਤਲਬ ਉਹਨਾਂ ਨੂੰ ਮੇਰੀ ਸਪੋਰਟ ਹੈ, ਮੈਨੂੰ ਉਹਨਾਂ ਦੀ ਸਪੋਰਟ ਹੈ। ਤਾਂ ਅਸੀਂ ਮਿਲ ਜੁਲ ਕੇ ਦੋਨੋਂ ਆਪਣੇ ਬੱਚੇ ਲਈ ਕਰ ਰਹੇ ਹਾਂ ਜੋ ਵੀ ਕਰ
ਹੈਲਥੀ ਜਿਹੜਾ ਰਿਲੇਸ਼ਨ ਹੈ ਤੁਹਾਡੇ ਦੋਵਾਂ ਦਾ, ਤੇ ਉਹਨਾਂ ਕਪਲਸ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੀ ਵੀਡੀਓ ਦੇਖ ਰਹੇ ਨੇ ਇਸ ਵੇਲੇ?
ਸਰ, ਉਹਨਾਂ ਨੂੰ ਵੀ ਕਹਿਣਾ ਚਾਹੁੰਦੇ ਕਿ ਪਿਆਰ ਨਾਲ ਰਹੋ। ਆਪਣਾ ਘਰ-ਬਾਰ ਚਲਾਉਣ ਵਾਸਤੇ ਆਪਣੇ ਹਸਬੰਡ ਦੀ ਵਾਈਫ ਹੈਲਪ ਕਰਨ ਔਰ ਹਸਬੰਡ ਆਪਣੀ ਵਾਈਫ ਦੀ ਹੈਲਪ ਕਰਨ।
ਪਿਆਰ ਨਾਲ
ਦੋਨੋਂ ਮਿਲ ਜੁਲ ਕੇ ਅਗਰ ਕਰਨਗੇ ਤਾਂ ਸਭ ਕੁਝ ਬੈਟਰ ਹੀ ਹੁੰਦਾ।
ਤੇ ਦੀਦੀ, ਕਿੰਨੇ ਵਜੇ ਆ ਜਾਂਦੇ ਹੋ? ਕਿਉਂਕਿ ਹੁਣ ਤਾਂ 12 ਵੱਜਣ ਵਾਲੇ ਨੇ, ਤੇ ਸਵੇਰੇ ਕਿੰਨੇ ਵਜੇ ਤੱਕ ਰਹਿੰਦੇ ਹੋ ਤੁਸੀਂ?
ਸਰ, ਅਸੀਂ 9 ਤੋਂ 9:30 ਦੇ ਵਿੱਚ ਵਿੱਚ ਆ ਜਾਂਦੇ ਹਾਂ ਤੇ ਅਸੀਂ ਸਵੇਰੇ 3 ਜਾਂ 4, 3 ਜਾਂ 4 ਵਜੇ ਤੱਕ ਰਹਿੰਦੇ ਹਾਂ।
ਇੰਨੇ ਟਾਈਮ ਤੱਕ ਲੁਧਿਆਣਵੀ ਆਉਂਦੇ ਨੇ ਸਟਾਲ ਤੇ?
ਹਾਂਜੀ ਹਾਂਜੀ ਸਰ, ਲੁਧਿਆਣਵੀ ਵੀ ਆਉਂਦੇ ਆ, ਬਾਹਰੋਂ ਵੀ ਲੋਕ ਆਉਂਦੇ ਆ। ਹੁਣ ਵੀ ਮੈਡਮ ਆ ਕਲਕੱਤਾ ਤੋਂ ਆਏ ਹੋਏ ਤੇ ਇੱਥੇ ਵਿਜ਼ਿਟ ਕੀਤੀ ਹੋਈ ਆ ਉਹਨਾਂ ਨੇ।
ਕੋਸ਼ਿਸ਼ ਜ਼ਰੂਰ ਕਰਾਂਗੇ ਮੈਡਮ।
ਹਾਂਜੀ, ਉਹ ਇੱਥੇ ਆਏ ਹੋਏ ਤਾਂ ਉਹਨਾਂ ਨੇ ਆ ਕੇ ਟੇਸਟ ਕੀਤੇ ਸੀ। ਕੱਲ ਵੀ ਆਏ ਸੀਗੇ, ਉਹਨਾਂ ਨੇ ਕੱਲ ਵੀ ਪਰੌਂਠੇ ਟੇਸਟ ਕੀਤੇ ਸੀਗੇ।
ਕਹਿ ਸਕਦੇ ਇੱਕ ਵਾਰੀ ਜਿਹਨੇ ਸਵਾਦ ਲੈ ਲਿਆ, ਉਹ ਮੁੜ ਮੁੜ ਵਾਪਿਸ ਆ ਰਿਹਾ ਹੈ।
ਹਾਂਜੀ ਹਾਂਜੀ ਸਰ, ਦੁਬਾਰਾ ਰਿਸਪੌਂਸ ਅੱਛਾ ਹੈ ਸਰ।
ਜੀ, ਤੇ ਹੋਰ ਕੁਝ ਕਹਿਣਾ ਚਾਹੁੰਦੇ ਹੋ ਜਿਹੜੇ ਲੁਧਿਆਣੇ ਸਾਨੂੰ ਦੇਖ ਰਹੇ ਨੇ ਉਹਨਾਂ ਨੂੰ?
ਸਰ, ਬਸ ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਬਸ ਸਾਰੇ ਜਣੇ ਵਧੀਆ ਤਰੀਕੇ ਰਹਿਣ, ਮਿਲ ਜੁਲ ਕੇ ਰਹਿਣ ਤੇ ਸਾਰੇ ਸੁਰੱਖਿਅਤ ਰਹਿਣ ਆਪਣੇ ਆਪਣੇ ਘਰਾਂ ਵਿੱਚ। ਹਾਂਜੀ।
ਤੇ ਜੇ ਕਿਸੇ ਨੇ ਆਣਾ ਹੋਵੇ ਤਾਂ ਲੋਕੇਸ਼ਨ ਕੀ ਰਹਿਣ ਵਾਲੀ ਹੈ?
ਲੋਕੇਸ਼ਨ ਸਰ, ਨੀਅਰ ਬੱਸ ਅੱਡਾ, ESI hospital ਦੇ ਸਾਹਮਣੇ ਮੇਰੀ ਕਾਰਟ ਲੱਗਦੀ ਹੈ ਫਸਟ ਪੁਲ ਦੇ ਨੀਚੇ।
ਇੱਕ ਮਹਿਲਾ ਵਾਸਤੇ ਬੜਾ ਔਖਾ ਵੀ ਹੁੰਦਾ ਹੈ ਘਰੋਂ ਬਾਹਰ ਨਿਕਲਣਾ, ਤੇ ਰਾਤ ਦੇ ਸਮੇਂ ਕਦੇ ਕੋਈ ਅਜਿਹਾ ਐਕਸਪੀਰੀਅੰਸ ਹੈ ਜਿਹੜਾ ਸ਼ੇਅਰ ਕਰਨਾ ਚਾਹੁੰਦੇ ਹੋ, ਤੇ ਜਿਹੜੀਆਂ ਮਹਿਲਾਵਾਂ ਦੇਖ ਰਹੀਆਂ ਨੇ, ਕਿਉਂਕਿ ਮਹਿਲਾਵਾਂ ਨੂੰ ਅੱਜ ਦੇ ਟਾਈਮ, ਜੇ ਅੱਜ ਦੇ ਟਾਈਮ ਦੀ ਗੱਲ ਕਰੀਏ ਤਾਂ ਹੁਣ ਮਹਿਲਾਵਾਂ ਅੱਗੇ ਵੀ ਆ ਰਹੀਆਂ ਨੇ, ਜਿੱਦਾਂ ਹੁਣ ਤੁਸੀਂ ਵੀ ਖੜੇ ਹੋ ਸੜਕ ਦੇ ਉੱਤੇ, ਸਟਾਲ ਲਾਇਆ ਹੋਇਆ ਹੈ, ਆਪਣੇ ਪੈਰਾਂ ਤੇ ਸਟੈਂਡ ਕਰ ਰਹੇ ਹੋ, ਤੇ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਮਹਿਲਾਵਾਂ ਨੂੰ ਜੋ ਅੱਜ ਵੀ ਅੱਗੇ ਨਹੀਂ ਆ ਪਾ ਰਹੀਆਂ ਨੇ?
ਸਰ, ਮੈਂ ਤਾਂ ਇਹੀ ਕਹਿਣਾ ਚਾਹੂੰਗੀ ਕਿ ਬੋਲਡ ਬਣੋ, ਆਪਣੇ ਘਰੋਂ ਦੀ ਬਾਹਰ ਨਿਕਲੋ। ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈ ਕਿ ਅਗਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਮਨ ਦੇ ਵਿੱਚ ਡਰ ਹੈ ਤਾਂ ਬਾਹਰ ਨਿਕਲ ਕੇ ਦੇਖੋਗੇ ਦੁਨੀਆ ਨੂੰ ਤਾਂ ਹੀ ਤੁਸੀਂ ਦੁਨੀਆ ਬਾਰੇ ਜਾਣ ਸਕੋਗੇ। ਜੇ ਤੁਸੀਂ ਘਰੇ ਬੈਠੇ ਬੈਠੇ ਜੱਜਮੈਂਟ ਕਰੀ ਜਾਓਗੇ ਦੁਨੀਆ ਦੀ ਤਾਂ ਫਿਰ ਸਰ ਇਦਾਂ ਤਾਂ ਕੁਝ ਬਣਨਾ ਹੀ ਨਹੀਂ ਦੁਨੀਆ ਦਾ।
ਬਹੁਤ ਸੋਹਣੀ ਗੱਲ ਕਹੀ ਹੈ ਦੀਦੀ ਨੇ। ਤੇ ਤੁਸੀਂ ਵੀ ਜੇ ਸਵਾਦ ਲੈਣਾ ਚਾਹੁੰਦੇ ਹੋ, ਲੇਟ ਨਾਈਟ ਕ੍ਰੇਵਿੰਗਸ ਤੁਹਾਨੂੰ ਵੀ ਹੁੰਦੀ ਹੈ, ਤੇ ਤੁਹਾਨੂੰ ਆਣਾ ਕਿੱਥੇ ਪਵੇਗਾ? ਤੁਹਾਨੂੰ ਆਣਾ ਹੈ ਬੱਸ ਸਟੈਂਡ ASI ਦੇ ਬਿਲਕੁਲ, ASI hospital ਹੈ ਜਿਹੜਾ, ਉਸ ਦੇ ਆਪੋਜ਼ਿਟ ਦੀਦੀ ਦੀ ਕਾਰਟ ਲੱਗੀ ਹੋਈ ਹੈ। ਤੇ ਆਓ ਤੇ ਇੱਕ ਵਾਰੀ ਜ਼ਰੂਰ ਸਵਾਦ ਲਵੋ। ਸੋ ਕਸਟਮਰਸ ਵੀ ਨੇ ਸਾਡੇ ਨਾਲ। ਦੀਦੀ ਕੈਲਕਟਾ ਤੋਂ ਨੇ। ਦੀਦੀ, কেমন আছো?
আমি ভালো আছি।
ਤੇ ਤੁਸੀਂ ਇੱਥੇ ਪਹੁੰਚੇ ਹੋ ਅੱਜ ਤੇ ਟੇਸਟ ਵੀ ਕੀਤਾ ਹੈ।
ਟੇਸਟ ਤਾਂ ਬਹੁਤ ਯਮੀ ਹੈ। ਮੈਂ ਤਾਂ ਦੁਬਾਰਾ ਸੈਕਿੰਡ ਟਾਈਮ ਆਈ ਹਾਂ, ਮੈਂ ਫਸਟ ਟਾਈਮ ਹੀ ਕੱਲ ਟਰਾਈ ਕੀਤਾ ਸੀਗਾ, ਪਰ ਵਧੀਆ ਹੈਗਾ।
ਤੁਸੀਂ ਉੱਦਾਂ ਤਾਂ ਕੈਲਕਟਾ ਤੋਂ, ਬਟ ਪੰਜਾਬੀ ਵੀ ਬੜੀ ਸੋਹਣੀ ਹੈ ਤੁਹਾਡੀ ਪੰਜਾਬੀ।
ਹੈਗੀ ਤਾਂ ਮੈਂ ਪੰਜਾਬੀ ਹਾਂ, ਬੇਟਾ ਵੀ ਤਾਂ ਸਰਦਾਰ ਹੈ। ਹੈਗੀ ਤਾਂ ਮੈਂ ਪੰਜਾਬੀ ਹਾਂ।
ਓਕੇ, ਤੇ ਕੈਲਕਟਾ ਕਿੱਦਾਂ?
ਬਹੁਤ ਨਾਈਸ ਆ, ਉਹ ਤਾਂ ਸਿਟੀ ਆਫ ਜੋਏ ਹੈ, ਤਾਂ ਬਹੁਤ ਹੀ ਬੈਟਰ ਹੈ।
ਸੋ ਮੇਰੀ ਬਰਥ ਪਲੇਸ ਜਿਹੜੀ ਹੈ ਹਾਵੜਾ ਹੀ ਹੈ। ਤੇ ਟੇਸਟ ਦੀ ਗੱਲ ਕਰਾਂ ਦੀਦੀ, ਤੇ ਰਾਤ ਦੇ ਜਿਹੜੇ 12 ਵੱਜ ਚੁੱਕੇ ਹੈ ਤੇ ਇੱਕ ਲੇਡੀ ਕਾਰਟ ਤੇ ਖੜੀ ਹੈ, ਕਿੱਦਾਂ ਦਾ ਫੀਲ ਹੁੰਦਾ ਵੈ?
ਦੇਖੋ, ਅੱਜ ਕੱਲ ਲੇਡੀਜ਼ ਦਾ ਕੋਈ ਉਹ ਨਹੀਂ ਹੈਗਾ ਕਿ ਮਤਲਬ ਕੋਈ ਕੁੜੀ ਹੈ, ਮੁੰਡਾ, ਕੋਈ ਡਿਫਰੈਂਸ ਨਹੀਂ ਹੈ। ਇਹ ਤਾਂ ਆਪਣੀ ਸੋਚ ਆ। ਜਿੰਨੀ ਅਸੀਂ ਪੋਜ਼ਿਟਿਵ ਸੋਚ ਰੱਖਾਂਗੇ, ਅੱਗੇ ਬੰਦਾ ਉਹਦਾ ਹੀ ਸਟਰਗਲ ਨਾਲ ਹੀ ਬੰਦਾ ਵੱਧਦਾ ਨਾ। ਤੇ ਜੇ ਅਸੀਂ ਸਹੀ ਆ ਤੇ ਫਿਰ ਉਹਦਾ ਕੋਈ ਫਰਕ ਨਹੀਂ। ਰਾਤ ਦਾ 2 ਵਜੇ, 3 ਵਜੇ ਅਸੀਂ ਕੈਲਕਟਾ ਉਹਨੇ ਸਾਰੀ ਰਾਤ ਵੀ ਕੁੜੀਆਂ ਕੰਮ ਕਰਦੀਆਂ। ਬੰਦਾ ਬਿਲਕੁਲ ਖੁਦ ਨੂੰ ਬੋਲਡ ਹੋਣਾ ਚਾਹੀਦਾ ਹੈ। ਸਮਾਰਟਨੈਸ ਆਪਣੀ ਪਰਸਨੈਲਿਟੀ ਖੁਦ ਬਣਦੀ ਹੈ। ਬਾਕੀ ਐਜੂਕੇਸ਼ਨ ਵੀ ਹੁੰਦੀ, ਸੰਸਕਾਰ, ਉਹਦੇ ਕਰਕੇ ਕੋਈ ਇਹੋ ਜਿਹੀ ਗੱਲ ਨਹੀਂ ਹੈ।
ਜੇ ਗੱਲ ਕਰਾਂ ਕੈਲਕਟਾ ਦੀ ਤੇ ਮੇਰੇ ਵੀ ਕੁਝ ਐਕਸਪੀਰੀਐਂਸਿਸ ਨੇ, ਤੇ ਉੱਥੇ ਦੇ ਜਿਹੜੀ ਮਹਿਲਾਵਾਂ ਦੀ ਉੱਦਾਂ ਹੀ ਬੜੀ ਇੱਜ਼ਤ ਹੁੰਦੀ ਹੈ। ਕਿਉਂਕਿ ਆਹ ਕਿਉਂਕਿ ਦੁਰਗਾ ਪੂਜਾ ਹੋ ਗਿਆ ਅਜਿਹੀ।
ਹਾਂ, ਰਿਸਪੈਕਟ ਤਾਂ ਬਹੁਤ ਦਿੰਦੇ ਸਾਡੇ ਉੱਥੇ। ਹਾਂਜੀ ਹਾਂਜੀ, ਉਹਦਾ ਵੀ ਇੱਥੇ ਕੁੜੀਆਂ ਨੂੰ ਬਹੁਤ ਹੀ ਸਪੋਰਟ ਮਿਲਦਾ ਹੈ। ਮਤਲਬ according to other state, this the better option for Calcutta, I know, understand.
ਜੀ। ਤੇ ਜਿਹੜੇ ਲੁਧਿਆਣਵੀ ਦੇਖ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਪਰੌਂਠਿਆਂ ਦੀ ਗੱਲ ਹੋ ਰਹੀ ਹੈ?
ਚਲੋ, ਸਪੋਰਟ ਕਰਨਾ ਚਾਹੀਦਾ ਹੈ। ਅਗਰ ਇੱਕ ਕਿਸੇ ਨੇ ਹਿੰਮਤ ਕੀਤੀ ਹੈ, ਮੋਟੀਵੇਸ਼ਨ ਤਾਂ ਆਪਾਂ ਨਹੀਂ ਦੇਣੀ ਹੈ ਕਿਸੇ ਨੂੰ, ਹਨਾ? ਗਲਤ ਨਿਗਾਹ 'ਚ ਨਹੀਂ ਦੇਖਣਾ ਚਾਹੀਦਾ। ਇੱਥੇ ਮੈਂ ਦੇਖਿਆ, ਟੂ ਬੀ ਫਰੈਂਕ, ਬੜੇ ਇਹੋ ਜਿਹੇ ਹੈਗੇ ਆ, ਕੋਈ ਲੇਡੀਜ਼ ਬਹੁਤ ਸੇਫ ਨਹੀਂ ਹੈ, ਬੜਾ ਖਰਾਬ ਲੱਗਦਾ ਹੈ। ਹੋ ਸਕਦਾ ਲੋਕਾਂ ਕੋਲ, ਮਤਲਬ ਮੈਂ ਪਰਸਨਲੀ ਮੈਂ ਵੀ 12 ਸਾਲ ਇੱਥੇ ਰਹੀ ਹਾਂ, ਬਟ ਬੜਾ ਗੰਦਾ ਲੱਗਦਾ ਕਿ ਇੱਥੇ ਕੁੜੀਆਂ ਅੱਜ ਵੀ ਜਿੱਦਾਂ ਉਹ ਕਹਿੰਦੇ ਨਿਕਲਣਾ ਚਾਹੀਦਾ, ਬਟ ਹਜੇ ਵੀ ਸੇਫ ਨਹੀਂ ਹੈ, ਕਿਉਂਕਿ ਜੇ ਕੋਈ ਪਰਸਨਲੀ ਨਿਕਲਦਾ ਵੀ ਤਾਂ ਵੀ ਉਹਨਾਂ ਨੂੰ ਬੜੀ ਗੰਦੇ ਢੰਗ ਨਾਲ ਮਤਲਬ ਟਰੀਟ ਕੀਤਾ ਜਾਂਦਾ। ਉਹਨਾਂ ਚੀਜ਼ਾਂ ਤੋਂ ਹਜੇ ਉਹ ਬੋਲਡਨੈਸ ਨਹੀਂ ਜੋ ਸਾਡੇ ਕੈਲਕਟਾ ਅਕੋਰਡਿੰਗ, ਬਟ ਸਾਨੂੰ ਪਤਾ ਅਸੀਂ ਸਹੀ ਹਾਂ ਤੇ ਸਾਨੂੰ ਕੋਈ ਫਰਕ ਨਹੀਂ ਪੈਂਦਾ।
ਤੇ ਇੱਕ ਵਰਡ 'ਚ ਪਰੌਂਠੇ ਨੂੰ ਤੁਸੀਂ ਬੰਗਾਲੀ ਦੇ ਵਿੱਚ ਡਿਫਾਈਨ ਕਰਨਾ ਹੋਵੇ ਤੇ?
ਯਾਰ, ਮੈਂ ਕੀ ਕਹਾਂ ਬੰਗਾਲੀ ਚ, ਕਿਸੇ ਨੂੰ ਸਮਝ ਹੀ ਨਹੀਂ ਆਣੀ।
ਨਹੀਂ, ਆਪਾਂ ਉਹੀ ਚੀਜ਼ ਤਾਂ ਹਾਈਲਾਈਟ ਕਰਨੀ ਹੈ।
আচ্ছা, না, খুব ভালো লেগেছে আমার খেয়ে, মানে আমি এই জন্য সেকেন্ড টাইম এসেছি। আর এটাই বলবো সবাইকে যে একবার এসে এখানে ট্রাই করো, নিশ্চয়ই খুব ভালো লাগবে।